ਪੰਜਾਬੀ ਪੰਜਾਬੀ
ਪੰਜਾਬੀ, ਪੰਜਾਬੀ।
ਪਹਿਲਾਂ ਪੰਜਾਬੀ ਕਰ
ਪਹਿਲਾਂ ਪੰਜਾਬੀ ਕਰ ਲਓ ਸਰ, ਕੋਈ ਗੱਲ ਨਹੀਂ।
ਯਾਰ, ਮੈਨੂੰ ਤਾਂ ਹਿੰਦੀ। ਦੇਖੋ, ਇਹ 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 ਮੇਰਲੀ ਇਹ ਮੇਰਲੀ ਫਾਰਮੈਲਿਟੀ ਹੈਗੀ ਆ, ਕਿਉਂਕਿ ਜਿਹੜਾ ਸਾਨੂੰ ਇਨਫੋਰਮੇਸ਼ਨ ਸਾਰੀ ਆਈ ਆ, ਉਹਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਹੈ ਜਿਹੜਾ ਸਰਕਾਰ ਜਿਹੜਾ ਉਹ ਡਿਸਕਸ ਕਰਨਾ ਚਾਹੁੰਦੀ ਹੈ, ਕਿਉਂਕਿ ਸਰਕਾਰ ਡਿਸਕਸ਼ਨ ਤੋਂ ਭੱਜਦੀ ਆ ਔਰ ਖਾਸ ਕਰਕੇ ਜਿਹੜੇ ਪੰਜਾਬ ਦੇ ਮੁੱਦੇ ਆ, ਉਹਨਾਂ ਤੋਂ ਸਰਕਾਰ ਭੱਜਣ ਨੂੰ ਤੁਰੀ ਫਿਰਦੀ ਆ। ਤੇ ਸਿਰਫ ਫਾਰਮੈਲਿਟੀ ਲਈ ਇਹ ਸੈਸ਼ਨ ਜਿਹੜਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ, ਤੇ ਮੈਨੂੰ ਲੱਗਦਾ ਕਿ ਇਹਦੇ ਤੋਂ ਅੰਦਰ ਜਾ ਕੇ ਵੀ ਇਹੀ ਗੱਲ ਹੋਣੀ ਆ, ਕਿਉਂਕਿ ਮੇਰੇ ਵਰਗੇ ਨੂੰ ਤਾਂ ਵੈਸੇ ਹੀ ਅੰਦਰ ਕਿਤੇ ਘੱਟ ਬੋਲਣ ਦਿੰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਹ ਕੋਈ ਸਾਡੀ ਦੁੱਖ ਦੀ ਰਗ ਜਿਹੜੀ ਆ, ਉਹਦੇ ਤੇ ਹੱਥ ਉੱਥ ਰੱਖ ਦਿੰਦਾ।
ਪਰ ਉਹ ਆਪ ਹੀ
ਸੈਸ਼ਨ ਲੇਟ ਕਿਉਂ ਕੀਤਾ ਗਿਆ? ਤੁਸੀਂ ਕੁਝ ਪਤਾ ਕੀਤਾ ਕਿਹਾ ਜਾ ਰਿਹਾ ਕਿ
ਇਹਨਾਂ ਇਹ- ਇਹਨਾਂ ਦਾ ਵੱਸ ਚੱਲੇ ਤੇ ਬਜਟ ਸੈਸ਼ਨ ਵੀ ਨਾ ਲੈ ਕੇ ਆਉਣ। ਅਸਲੀ ਗੱਲ ਹੈ, ਇਹ ਫਾਰਮੈਲਿਟੀ ਲਈ ਆ ਬਜਟ ਸੈਸ਼ਨ ਲਿਆਂਦਾ।
ਸਰਕਾਰ ਨਾਲ ਜਦੋਂ ਇਹ ਗੱਲ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਸੀ ਕਾਂਗਰਸ ਦੇ ਬੀਜੇ ਕੰਡੇ ਚੁਗੀ ਜਾਂਦੇ ਆ।
ਇਹ ਕਿੰਨੇ ਕੁ ਸਾਲ ਚੁਗੀ ਜਾਣਗੇ? ਪਹਿਲਾਂ ਸਰਕਾਰ, ਮੈਂ ਕਹਿੰਦਾ ਪਿਛਲੇ ਸਮੇਂ 'ਚ ਜਿਹੜੀਆਂ ਗਲਤੀਆਂ ਹੋਈਆਂ, ਹੁਣ ਇੱਕ ਮੈਂ ਤੁਹਾਨੂੰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਜਿਹੜਾ ਟ੍ਰਿਬਿਊਨਲ ਹੈ, ਟ੍ਰਿਬਿਊਨਲ ਕਦੋਂ ਬਣਦਾ? ਜਿਹੜਾ ਰਿਪੇਰੀਅਨ ਸਟੇਟ ਹੋਵੇ। ਇਹ ਇਹ ਬੇਸਿਕਲੀ ਤਾਂ ਰਿਪੇਰੀਅਨ ਸਟੇਟ ਨਹੀਂ, ਨਾ ਰਾਜਸਥਾਨ ਤੇ ਨਾ ਹਰਿਆਣਾ। ਅੱਛਾ, ਜੇ ਪਿਛਲਿਆਂ ਨੇ ਗਲਤੀਆਂ ਕੀਤੀਆਂ, ਫਿਰ ਇਹਦਾ ਮਤਲਬ ਤੁਸੀਂ ਵੀ ਉਹੀ ਗਲਤੀਆਂ ਕਰੀ ਜਾਓਗੇ? ਵੀ ਪਿਛਲੇ ਸਮੇਂ ਦੇ ਵਿੱਚ ਜੇ ਕਿਸੇ ਨੇ ਗਲਤੀਆਂ ਕੀਤੀਆਂ, ਹੁਣ ਕਮ ਸੇ ਕਮ ਤੁਹਾਨੂੰ ਤਿੰਨ ਸਾਲ ਹੋ ਗਏ ਆ, ਕਿਉਂਕਿ ਭਗਵੰਤ ਮਾਨ ਜੀ ਆ ਜਿਹੜੀ ਕੇਜਰੀਵਾਲ ਜੀ ਨੂੰ ਦਿੱਤੀ ਹੋਈ ਸਿਕਿਉਰਿਟੀ ਆ, ਉਹਦੀ ਗੱਲ ਕਰਦੇ ਆ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਇਹ ਕਹਿੰਦੇ ਵੀ ਅਸੀਂ ਤਾਂ ਮਮਤਾ ਬੈਨਰਜੀ ਨੂੰ ਵੀ ਦਿੱਤੀ ਸੀ ਵੀ ਪੈਸੇ ਜਮ੍ਹਾਂ ਕਰਾਏ ਸੀ। ਇਹ ਅੱਜ ਪੰਜਾਬ ਦੇ ਹਾਊਸ ਦੇ ਵਿੱਚ, ਵਿਧਾਨ ਸਭਾ ਹਾਊਸ ਦੇ ਵਿੱਚ ਦੱਸ ਦੇਣ ਵੀ ਕੇਜਰੀਵਾਲ ਦੀ ਸਿਕਿਉਰਿਟੀ ਲਈ ਕਿੰਨੇ ਪੈਸੇ ਜਮ੍ਹਾਂ ਕਰਾਏ ਆ, ਕਿਉਂਕਿ ਅਸਲੀ ਗੱਲ ਹੈ ਕਿ ਅ, ਗੱਲਾਂ ਦਾ ਜਿਹੜਾ ਵਰਚੁਅਲੀ ਕੜਾਹ ਕਰਦੇ ਆ, ਇਸ ਸਰਕਾਰ ਦੇ ਬਿਲਕੁਲ ਪੱਲੇ ਕੁਝ ਨਹੀਂ ਹੈਗਾ। ਇਹਨਾਂ ਦਾ ਤਾਂ ਉਹ ਹਾਲ ਆ ਵੀ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਯਾਰ ਦੇ ਢੂਏ ਤੇ ਰੁੱਖ ਜੰਮਿਆ, ਉਹ ਕਹਿੰਦਾ ਚਲੋ ਚਾਰ ਦਿਨ ਛਾਵੇਂ ਬੈਠਾਂਗੇ। ਇਹਨਾਂ ਦਾ ਇੰਨਾ ਕੁ ਹਾਲ ਆ, ਇਹ ਤੋਂ ਵੱਧ ਇਹਨਾਂ ਦੇ ਪੱਲੇ ਕੁਝ ਨਹੀਂ ਹੈ।
सर, बड़े बड़े प्रशासनिक ब- फेरबदल हुए हैं। सरकार का कहना है कि भ्रष्टाचार पर कड़ा प्र- प्रहार किया गया है। लगता है आपको सर, भ्रष्टाचार पर प्रहार किया गया है?
भाई, तीन साल जितनी इन्होंने मेरा ख्याल होर्डिंग लगा दी कि हाँ भाई, अ, हमने इतनी करप्शन पकड़ ली, इतनी करप्शन पकड़ ली, और अब ये क्या जरूरत पड़ गई कि हाँ भी ये करप्शन के अगेंस्ट स्पेशल ड्राइव? इसका मतलब करप्शन बहुत बढ़ गई है। उसके उसको दोबारा रीवैम्प करके उस देखो, ऑफिसर जो है, जो पुलिस है, बिल्कुल ये पुलिस राज बन चुका है ये स्टेट जो है। मैं ओपनली कहता हूं कि ये डेमोक्रेसी नहीं है, क्योंकि डेमोक्रेसी में ऐसे हालात पैदा नहीं होते जो इन्होंने पंजाब के कर दिए।
ठीक है, धन्यवाद।
ਸਿੱਧੇ ਤੌਰ ਤੇ ਪੰਜਾਬ ਦੇ
ਚ ਜਿਸ ਤਰੀਕੇ ਨਾਲ ਝੂਠ ਦਾ ਗੁਬਾਰਾ
ਨੀਚੇ ਕਰੋ ਯਾਰ।
ਪੈਰ ਤੇ ਦਰਦ ਹੁੰਦਾ।
ਮੈਨੂੰ ਇਹ ਲੱਗਦਾ ਹੈ ਕਿ ਦਿੱਲੀ 'ਚ ਜਿਸ ਤਰੀਕੇ ਦੇ ਨਾਲ ਸ਼ਰਮਨਾਕ ਹਾਰ ਹੋਈ ਹੈ, ਝੂਠ ਦਾ ਗੁਬਾਰਾ ਜਿਹੜਾ ਫੁੱਟਿਆ ਹੈ, ਆਪਣੇ ਆਪ ਨੂੰ ਇਕਜੁੱਟ ਦਿਖਾਉਣ ਦਾ ਇੱਕ ਪ੍ਰਯਾਸ ਜਿਹੜਾ ਹੈ ਕੀਤਾ ਜਾ ਰਿਹਾ ਹੈ। ਔਰ ਜਦੋਂ ਕਿ ਬਜਟ ਸੈਸ਼ਨ ਆਉਣ ਵਾਲਾ ਸੀ, ਐਸੇ ਸਮੇਂ 'ਚ ਐਸੇ ਕੀ ਕਾਰਨ ਹੋ ਗਏ, ਉਹ ਤੋਂ ਦੇਖ ਕੇ ਹੀ ਪਤਾ ਲੱਗੇਗਾ ਨਾ। ਲੇਕਿਨ ਜਿਹੜਾ ਏਜੰਡਾ ਭੇਜਿਆ, ਉਹ ਕੋਈ ਉਤਸ਼ਾਹਵਰਧਕ ਨਹੀਂ ਹੈ ਔਰ ਤਿੰਨ ਸਾਲਾਂ 'ਚ ਇਸ ਸਰਕਾਰ ਨੇ ਕੋਈ ਵੀ ਸਾਰਥਕ ਚਰਚਾ ਨਹੀਂ ਕੀਤੀ। ਜਿਨ੍ਹਾਂ ਕਮਿਟਮੈਂਟ ਦੇ ਨਾਲ ਇਹਨਾਂ ਨੇ ਝੂਠ ਬੋਲ ਕੇ, ਲਾਰੇ ਲਾ ਕੇ ਸਰਕਾਰ ਪ੍ਰਾਪਤ ਕੀਤੀ ਸੀ, ਅੱਜ ਉਹ ਮੁੱਦੇ ਉਦਾਂ ਦੇ ਉਦਾਂ ਹੀ ਖੜੇ ਹੈ, ਚਾਹੇ ਉਹ ਕਾਨੂੰਨ ਵਿਵਸਥਾ ਹੈ, ਚਾਹੇ ਨਸ਼ਾ ਹੈ, ਚਾਹੇ ਕਿਸਾਨ ਦੇ ਨਾਲ ਜੁੜੇ ਹੋਏ ਮੁੱਦੇ ਨੇ ਔਰ ਚਾਹੇ ਭੈਣਾਂ ਨਾਲ ਕੀਤੀ ਕਮਿਟਮੈਂਟ ਹੈ, ਇਹਨਾਂ ਨੇ ਕੋਈ ਪੂਰੀ ਨਹੀਂ ਕੀਤੀ। ਔਰ ਇਹ ਕੇਵਲ ਆਪਣੇ ਆਪ ਨੂੰ, ਮੈਨੂੰ ਲੱਗਦਾ ਹੈ ਕਿ ਦਿੱਲੀ ਦੀ ਹਾਰ ਦੇ ਕਾਰਨ ਜਿਹੜੀ ਛਟਪਟਾਹਟ ਹੈ ਪੰਜਾਬ ਦੀ ਰਾਜਨੀਤੀ ਦੇ ਅੰਦਰ, ਉਹਦੇ ਅੰਦਰ ਇੱਕ ਨਾ ਇੱਕ ਆਖਰੀ ਕੋਸ਼ਿਸ਼ ਕਰ ਰਹੇ ਨੇ ਇਹ ਮੈਸੇਜ ਦੇਣ ਦੀ ਕਿ ਅਸੀਂ ਸਾਰੇ ਇਕੱਠੇ ਹਾਂ, ਪਰ ਅੰਦਰ ਬਹੁਤ ਕੁਝ ਚੱਲ ਰਿਹਾ।
ਸਰ,
सर,
ਬਜਟ ਸੈਸ਼ਨ
ਕੇਂਦਰੀ ਕੇਂਦਰੀ ਕੇਂਦਰੀ।
बिट्टू साहब कह रहे हैं कि भाजपा के।
ਬਜਟ ਸੈਸ਼ਨ ਡਿਲੇ ਹੋਇਆ।